ਦੇ ਅਨੁਸਾਰ ਚੱਲਿਆ। ਪਰ ਇਸੇ ਤਰ੍ਹਾਂ ਅਸੀਂ ਵਚਨ ਦੇ ਅਨੁਸਾਰ ਚੱਲਣਾ, ਸੱਜੇ ਖੱਬੇ ਵਾਲਾ ਕੰਮ ਛੱਡ ਕੇ ਸੱਚਾਈ ਦੇ ਨਾਲ ਸਿੱਧੇ ਹੋ ਕੇ ਖੁਦਾ ਦੇ ਵਿੱਚ ਚੱਲੀਏ। ਦੇਖਿਓ ਖੁਦਾ ਕਿੰਨੀਆਂ ਬਰਕਤਾਂ ਦਿੰਦਾ ਆ। ਬੋਲੋ ਹਾਲੇਲੂਇਆ, ਹਾਲੇਲੂਇਆ। ਉਹ ਆਸ਼ੀਸ਼ ਦੇਣ ਵਾਲਾ ਪਰਮੇਸ਼ਰ ਹੈ। ਪ੍ਰਭੂ ਦੇ ਚੁਣੇ ਹੋਏ ਲੋਕ ਅਸੀਂ। ਪੜ੍ਹੀਏ।
ਤੁਸਾਂ ਮੈਨੂੰ ਨਹੀਂ ਚੁਣਿਆ,
ਤੁਸਾਂ ਮੈਨੂੰ ਨਹੀਂ ਚੁਣਿਆ,
ਪਰ ਮੈਂ ਤੁਹਾਨੂੰ ਚੁਣਿਆ।
ਮੈਂ ਤੁਹਾਨੂੰ
ਚੁਣਿਆ।
ਅਸੀਂ ਕਹਿੰਦੇ ਆ ਅਸੀਂ ਖੁਦਾ ਨੂੰ ਚੁਣਿਆ। ਅਸੀਂ ਕਹਿੰਦੇ ਮੈਂ ਤੋਬਾ ਕੀਤੀ, ਤੂੰ ਕੀਤੀ ਨਹੀਂ। ਹਾਲੇਲੂਇਆ। ਹਨਾ, ਤੋਬਾ ਐਵੇਂ ਥੋੜੀ। ਤੋਬਾ ਤੋਬਾ ਕਦੋਂ ਕਰਦਾ ਬੰਦਾ ਭਲਾ? ਜਦੋਂ ਵਾਕਿਆ ਹੀ ਤੋਬਾ, ਹਨਾ। ਕੌਣ ਮੁੜਦਾ ਸੀ ਜੰਮੂ ਜੇ ਕੰਪਨੀ ਬੰਦ? ਜਦੋਂ ਲਿਆਉਂਦਾ ਨਾ ਕੰਨ ਮਰੋੜ ਕੇ ਕਿਤੇ। ਤੁਸੀਂ ਸਾਨੂੰ ਚੁਣਿਆ ਔਰ ਮੇਰੇ ਪਿਤਾ ਪਰਮੇਸ਼ਰ ਇਸ ਧਰਤੀ ਦੀ ਨੀਂਹ ਰੱਖਣ ਤੋਂ ਪਹਿਲਾਂ ਚੁਣਿਆ ਮੇਰੇ ਖੁਦਾ, ਔਰ ਅਸੀਂ ਸਾਰਾ ਜਲਾਲ ਤੁਹਾਡੇ ਨਾਮ ਨੂੰ ਦਿੰਦੇ ਆ ਮੇਰੇ ਖੁਦਾ, ਸਾਰੀ ਮਹਿਮਾ ਤੁਹਾਡੇ ਨਾਮ ਨੂੰ ਦਿੰਦੇ ਆ ਮੇਰੇ ਖੁਦਾ। ਪਿਤਾ ਪਰਮੇਸ਼ਰ, ਇਹ ਲੋਕਾਂ ਨੇ ਜੋ ਬਾਣੀ ਨੂੰ ਸੁਣਿਆ, ਸੌ ਗੁਣਾ ਫਲ ਲੈ ਕੇ ਆਵੇ, ਇਹ ਤੁਹਾਡੇ ਸਰੂਪ ਦੇ ਵਿੱਚ ਬਦਲਦੇ ਜਾਣ ਪ੍ਰਭੂ ਜੀ। ਪਿਤਾ ਪਰਮੇਸ਼ਰ, ਇਸ ਕਲੀਸਿਆ ਦੇ ਵਿੱਚ ਬੜ੍ਹੋਤਰੀ ਆਵੇ ਖੁਦਾ, ਹਰ ਬੰਧਨ ਨੂੰ, ਹਰ ਰੁਕਾਵਟ ਨੂੰ ਤੋੜਦੇ ਆ। ਔਰ ਮੈਂ ਦੁਆ ਕਰਦਾ ਖੁਦਾ, ਇਸ ਕਲੀਸਿਆ ਦੀਆਂ ਹੱਦਾਂ ਨੂੰ ਵਧਾ ਦਿਓ।